CM ਇਹ ਪਹਿਲਾਂ ਕਹਿ ਰਿਹਾ ਸੀਗਾ ਵੀ ਜੇ ਕਿਸੇ ਲੀਡਰ ਨੂੰ ਲੋਕਾਂ ਤੋਂ ਡਰ ਲੱਗਦਾ, ਸਿਕਿਉਰਿਟੀ ਦੇ ਬਿਨਾਂ ਨਹੀਂ ਜਾ ਸਕਦੇ ਲੋਕਾਂ 'ਚ, ਤਾਂ ਉਹ ਸਿਆਸਤ ਛੱਡ ਕੇ ਮੁਰਗੀ ਖਾਨਾ ਖੋਲ੍ਹ ਲਓ। ਅਸੀਂ ਕਹਿੰਦੇ ਹਾਂ ਮਾਨ ਸਾਹਿਬ, ਤੁਸੀਂ ਹੁਣ ਕਿੱਥੇ ਆ ਗਏ? ਤੁਸੀਂ ਆਪਦਾ ਮੁਰਗੀ ਖਾਨਾ ਖੋਲ੍ਹੋ, ਛੱਡ ਦਿਓ ਸਿਆਸਤ।
ਮੁੱਖ ਮੰਤਰੀ ਸਾਹਿਬ ਨੂੰ ਬੋਲਦਿਆਂ ਸੁਣਿਆ ਸਟੇਜਾਂ ਤੋਂ, ਬਹੁਤ ਵਾਰ ਪ੍ਰੈਸ ਕਾਨਫਰੰਸਾਂ ਦੇ ਵਿੱਚ ਸੁਣਿਆ, ਉਹ ਕਹਿ ਰਿਹਾ ਕਿ ਪਾਲਿਸੀ ਕਿਸਾਨਾਂ ਦੇ ਫਾਇਦੇ ਲਈ ਆ, ਪਰ ਕਿਸਾਨ ਸਮਝ ਨਹੀਂ ਰਹੇ। ਕਿਸਾਨ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਉੱਪਰ ਉਹਨਾਂ ਨੇ ਇਹ ਵੱਡਾ ਵਿਅੰਗ ਕੀਤਾ ਜਾਂ ਇਲਜ਼ਾਮ ਲਾਇਆ ਕਿ ਕਿਸਾਨ ਆਗੂ ਭੋਲੇ ਭਾਲੇ ਕਿਸਾਨਾਂ ਨੂੰ ਭਰਮਾ ਰਹੇ ਆ।
ਇੱਕ ਤਾਂ ਦੇਖੋ, ਜਿਹੜੇ ਗਲਾਡਾ ਦੇ ਦਫ਼ਤਰ 6600 ਕਿਸਾਨਾਂ ਨੇ ਆਪਦੇ ਜਿਹੜੇ ਵਿਰੋਧ ਆ ਉਹ ਜਮ੍ਹਾਂ ਕਰਾਏ ਆ, ਦਰਜ ਕਰਾਏ ਨੇ ਵੀ ਸਾਡੀ ਭਾਈ landpooling ਦੇ ਹੱਕ 'ਚ ਨਹੀਂ ਹੈ। ਇੱਕ ਤਾਂ ਇਹ ਸੱਚਾਈ ਹੋ ਗਈ ਜਿਹੜੀ ਸਰਕਾਰ ਉਹਨੂੰ ਲੁਕਾ ਰਹੀ ਆ। ਦੂਜੇ ਪਾਸੇ ਇਹ ਆਪਦੇ ਬੰਦੇ ਖੜੇ ਕਰਕੇ, ਜਿਵੇਂ ਇੱਕ ਕੋਈ ਜੈਨ ਨਾਂ ਦਾ ਬੰਦਾ, ਉਹ ਕਹਿੰਦਾ ਜੀ ਮੇਰੀ ਫਾਗਲੇ ਕੰਨੀ 100-150 ਏਕੜ ਜ਼ਮੀਨ ਆ, ਵੀ ਮੈਂ ਜੀ ਆਪਦੇ ਦਸਤਾਵੇਜ਼ ਆ ਗਲਾਡਾ ਨੂੰ ਦੇਤੇ। ਜਦੋਂ ਉਧਰ ਪਤਾ ਕੀਤਾ ਉਹਦੀ 100 ਗਜ ਵੀ ਹੈ ਨਹੀਂ ਉੱਥੇ। ਦੇਖੋ, ਸਾਡੀ ਜ਼ਮੀਨ ਆ ਜੀ, ਅੱਜ ਅਸੀਂ 4800 ਗਜ ਦੇ ਮਾਲਕ ਆ। ਸਾਨੂੰ ਉਹ ਚੋਂ 1200 ਗਜ ਦੇ ਕੇ ਉਹਦੇ ਫਾਇਦੇ ਸਾਨੂੰ ਐਂ ਗਿਣਾ ਰਿਹਾ ਜਿਵੇਂ ਸਾਨੂੰ ਕੋਈ ਹੀਰਿਆਂ ਦੀ ਖਾਨ ਦੇਣ ਜਾ ਰਹੇ ਹੋਣ।
ਮੰਤਰੀ ਸਾਹਿਬ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ, ਪਿੰਡਾਂ ਦੀਆਂ ਸੱਥਾਂ 'ਚ ਆਵਾਂਗਾ, ਕਿਸਾਨਾਂ ਕੋਲੇ ਜਾਵਾਂਗਾ। ਫੋਟੋਆਂ ਤੁਸੀਂ ਦੇਖਿਆ, ਖੇਤਾਂ 'ਚ ਬਹਿ ਕੇ ਕਿਸਾਨਾਂ ਨਾਲ ਬੜੀਆਂ ਸੋਹਣੀਆਂ ਉਹ ਗੱਲਾਂ ਬਾਤਾਂ ਕਰ ਰਹੇ ਆ।
ਪਟਿਆਲੇ ਕਿਸੇ ਮੋਟਰ ਤੇ ਜਾ ਕੇ CM ਬਹਿ ਗਿਆ। ਉਹ ਮੋਟਰ ਕਿਹਦੀ ਸੀ? ਉੱਥੇ ਦੇ MLA ਆ, ਉਹਦੇ PA ਦੀ ਮੋਟਰ ਆ। ਆਪਦੇ ਜਿਹੜੇ ਇਹਨਾਂ ਦੇ ਚਮਚੇ ਨੇ ਉਹ ਆਲੇ ਦੁਆਲੇ ਬਿਠਾ ਕੇ ਉਹ ਕਹਿ ਕੀ ਰਹੇ ਆ, ਮਾਨ ਸਾਹਿਬ ਬੜੀ ਜੀ ਤੁਹਾਡੀ ਮਿਹਰਬਾਨੀ, ਲਾਈਟ ਪੂਰੀ ਆ ਰਹੀ ਆ। ਉਹ ਯਾਰ, ਜਦੋਂ ਖੇਤ ਹੀ ਨਾ ਰਹੇ, ਲਾਈਟ ਅਸੀਂ ਕਰਨੀ ਕੀ ਆ?
ਇੰਪੋਸੀਬਲ ਹੋ ਗਏ ਅਸੀਂ, ਖਤਮ ਹੋ ਗਏ। ਜੇ ਅਸੀਂ ਆਪਦੀ ਜੜ ਲਈਏ, ਸਾਡੀ ਜੜ ਜ਼ਮੀਨ ਆ, ਇਹਦੇ ਲਈ ਨਹੀਂ ਇਸ ਵਾਰ ਉੱਠਾਂਗੇ, ਇਹਦੇ ਲਈ ਨਹੀਂ ਮਰਾਂਗੇ, ਫਿਰ ਅਸੀਂ ਕਦੋਂ ਮਰਾਂਗੇ? ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਇਹ ਮਾਲਕੀਅਤ ਦਿੱਤੀ ਸੀਗੀ। ਅੱਜ ਇਹ ਬਿਨਾਂ ਗੱਲ ਤੋਂ ਉਪਜਾਊ ਜ਼ਮੀਨਾਂ, ਸਾਡੇ ਟਿੱਬੇ ਸੀਗੇ, ਸਾਡੇ ਬਜ਼ੁਰਗਾਂ ਨੇ ਇਹਨਾਂ ਨੂੰ ਕਰਾਹ ਕੇ, ਇਹਨਾਂ ਤੇ ਮਿਹਨਤਾਂ ਕਰਕੇ ਇਹਨਾਂ ਨੂੰ ਉਪਜਾਊ ਬਣਾਇਆ, ਤੇ ਅੱਜ ਇਹ ਜ਼ਮੀਨਾਂ ਕਹਿੰਦਾ ਇੱਕ ਮਿੰਟ 'ਚ ਇਹ ਕਰ ਲੈਣਗੇ, ਮਰਦੇ ਮਰ ਜਾਣਗੇ ਸਾਰੇ। ਇੱਕ ਵੀ ਬੰਦਾ ਇੱਥੇ ਕੋਈ ਹੱਥ ਖੜਾ ਕਰਾ, ਕਿਸੇ ਪਿੰਡ 'ਚੋਂ ਇੱਕ ਬੰਦੇ ਨੂੰ ਹੱਥ ਖੜਾ ਕਰਕੇ ਦੱਸ ਦੇਣ ਵੀ ਇਹ ਜ਼ਮੀਨ ਸਹਿਮਤੀ ਨਾਲ ਦਿੰਦਾ, ਕੋਈ ਵੀ ਨਹੀਂ ਦੇ ਸਕਦਾ ਜਿਹੜਾ ਆਪਦੇ ਬਜ਼ੁਰਗਾਂ ਨੂੰ ਜਾਂ ਆਪਦੀ ਜ਼ਮੀਨ ਨੂੰ ਪਿਆਰ ਕਰਦਾ।
landpooling ਨੂੰ ਲੈ ਕੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਇੱਕ ਵਿਰੋਧ ਹੋ ਰਿਹਾ। ਜਿੱਥੇ ਸਰਕਾਰ landpooling ਦੇ ਫਾਇਦੇ ਗਿਣਾ ਰਹੀ ਹੈ, ਉੱਥੇ ਕਿਸਾਨ ਇਹਦਾ ਵਿਰੋਧ ਕਰ ਰਹੇ ਨੇ। ਵਿਰੋਧੀ ਧਿਰਾਂ ਵੀ ਕਿਸਾਨਾਂ ਦੇ ਹੱਕ 'ਚ ਆਈਆਂ ਨੇ, landpooling policy ਦਾ ਵਿਰੋਧ ਕਰ ਰਹੀਆਂ ਨੇ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੁਧਿਆਣਾ ਦੇ ਵਿੱਚ ਆਏ ਨੇ, ਵੱਡਾ ਸਮਾਗਮ ਹੈ ਤੇ ਮੁੱਖ ਮੰਤਰੀ ਨੂੰ ਮਿਲਣ ਵਾਸਤੇ ਤੇ ਇਸ ਪਾਲਿਸੀ ਦਾ ਵਿਰੋਧ ਕਰਨ ਵਾਸਤੇ ਕਿਸਾਨ ਕਾਲੇ ਝੰਡੇ ਲੈ ਕੇ ਅੱਜ ਵਿਰੋਧ ਕਰ ਰਹੇ ਨੇ। ਗੱਲਬਾਤ ਕਰਾਂਗੇ, ਕਿਸਾਨ ਆਗੂ ਸਾਡੇ ਨਾਲ ਨੇ। ਅਮਨਦੀਪ ਜੀ, ਕਾਲੇ ਝੰਡੇ ਕਿਉਂ ਅੱਜ?
ਦੇਖੋ ਜੀ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜਾ CM ਸਾਹਿਬ ਇਲੈਕਸ਼ਨ ਤੋਂ ਪਹਿਲਾਂ ਕਹਿ ਰਹੇ ਸੀ ਕਿ ਮੈਂ ਆਮ ਘਰਾਂ ਦਾ ਲੜਕਾ ਜੀ, ਮੈਂ ਇਹ ਤੁਹਾਡੇ ਵਿੱਚੋਂ ਹੀ ਨਿਕਲਿਆ ਹੋਇਆ, ਪਰ ਉਹ ਅੱਜ ਉਹ CM Bhagwant Mann ਜਿਹੜਾ ਕਾਰਪੋਰੇਟ ਘਰਾਣਿਆਂ ਦਾ ਲਾਡਲਾ ਪੁੱਤ ਆ ਜਿਹੜਾ, ਉਹ ਬਣ ਕੇ ਰਹਿ ਗਿਆ।
ਬੜੇ ਦੁੱਖ ਦੀ ਗੱਲ ਆ ਕਿ ਜੋ ਇਹਨਾਂ landpooling, ਉਹ ਸਭ ਨੂੰ ਪਤਾ ਹੀ ਆ ਮੁੱਦਾ, ਜੋ ਜ਼ਮੀਨ ਲੈਣ ਜਾ ਰਹੇ ਆ, ਲੁਧਿਆਣੇ ਜ਼ਿਲ੍ਹੇ ਦੀ ਪੂਰੀ ਜਿਹੜੀ ਕਰੀਮ ਆ ਇਹਨਾਂ ਨੇ ਉਹ ਚੱਕ ਲਈ ਆ। ਹੁਣ ਅੱਜ CM ਲੁਧਿਆਣੇ ਆਏ ਸੀ, ਇਹ ਕਹਿ ਰਿਹਾ ਕਿ ਮੇਰੇ ਨਾਲ ਗੱਲ ਕਰੋ ਕਿ ਮੈਂ ਗੱਲ ਹਰੇਕ ਦਾ ਜਵਾਬ ਦਊਂਗਾ। ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਇਹਨੂੰ ਕਿਹਾ, ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਭਾਈ CM ਸਾਹਿਬ ਨਾਲ ਮਿਲਾਓ, ਅਸੀਂ ਬੈਠ ਕੇ ਗੱਲਬਾਤ ਕਰਨੀ ਆ, ਸਵਾਲ ਨੇ ਸਾਡੇ। ਪਰ ਸਾਨੂੰ ਇੱਥੇ ਹੀ ਰੋਕਿਆ ਜਾ ਰਿਹਾ। ਦੇਖੋ ਕਿੰਨੀ ਦੂਰ ਆ, ਸਾਨੂੰ ਕੋਲੇ ਆ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। CM ਇਹ ਪਹਿਲਾਂ ਕਹਿ ਰਿਹਾ ਸੀਗਾ ਵੀ ਜੇ ਕਿਸੇ ਲੀਡਰ ਨੂੰ ਲੋਕਾਂ ਤੋਂ ਡਰ ਲੱਗਦਾ, ਸਿਕਿਉਰਿਟੀ ਦੇ ਬਿਨਾਂ ਨਹੀਂ ਜਾ ਸਕਦੇ ਲੋਕਾਂ 'ਚ, ਤਾਂ ਉਹ ਸਿਆਸਤ ਛੱਡ ਕੇ ਮੁਰਗੀਖਾਨਾ ਖੋਲ੍ਹ ਲਓ। ਅਸੀਂ ਕਹਿੰਦੇ ਹਾਂ ਮਾਨ ਸਾਹਿਬ, ਤੁਸੀਂ ਹੁਣ ਕਿੱਥੇ ਆ ਗਏ? ਤੁਸੀਂ ਆਪਦਾ ਮੁਰਗੀਖਾਨਾ ਖੋਲ੍ਹੋ, ਛੱਡ ਦਿਓ ਸਿਆਸਤ। ਕਿ ਸਾਨੂੰ ਅਸੀਂ ਇੱਥੇ ਰੋਕਿਆ ਜਾਵੇ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਆ, ਨਿੱਕੀ ਜਿਹੀ ਬੱਚੀ ਆ ਸਾਡੇ ਨਾਲ ਵੀ ਆਈ ਵੀ ਆ ਇੱਥੇ। ਕਿ ਦੇਖੋ ਸਾਡਾ ਇਹਨਾਂ ਨੂੰ ਬਹੁਤ ਵੱਡਾ ਭੁਲੇਖਾ ਵੀ landpooling ਦੇ ਵਿੱਚ ਜਿਹੜਾ ਹੈਗਾ ਤੈਅ ਤੇ ਜ਼ਮੀਨ ਜਿਹੜੀ ਲੈ ਲਾਂਗੇ, ਪਰ ਅਸੀਂ 1 ਇੰਚ ਵੀ ਜ਼ਮੀਨ ਆ ਜਿਹੜੀ ਉਹ ਨਹੀਂ ਜਾਣ ਦੇਵਾਂਗੇ ਕਿਸੇ ਹਾਲਤ 'ਚ।
landpooling ਮਸਲੇ ਤੇ ਬਹੁਤ ਵਾਰ ਮੁੱਖ ਮੰਤਰੀ ਸਾਹਿਬ ਨੂੰ ਬੋਲਦਿਆਂ ਸੁਣਿਆ ਸਟੇਜਾਂ ਤੋਂ, ਬਹੁਤ ਵਾਰ ਪ੍ਰੈਸ ਕਾਨਫਰੰਸਾਂ ਦੇ ਵਿੱਚ ਸੁਣਿਆ। ਉਹ ਕਹਿ ਰਿਹਾ ਕਿ ਪਾਲਿਸੀ ਕਿਸਾਨਾਂ ਦੇ ਫਾਇਦੇ ਲਈ ਆ, ਪਰ ਕਿਸਾਨ ਸਮਝ ਨਹੀਂ ਰਹੇ। ਤੇ ਕਿਸਾਨ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਉੱਪਰ ਉਹਨਾਂ ਨੇ ਇਹ ਵੱਡਾ ਵਿਅੰਗ ਕੀਤਾ ਜਾਂ ਇਲਜ਼ਾਮ ਲਾਇਆ ਕਿ ਕਿਸਾਨ ਆਗੂ ਭੋਲੇ ਭਾਲੇ ਕਿਸਾਨਾਂ ਨੂੰ ਭਰਮਾ ਰਹੇ ਆ।
ਦੇਖੋ ਜੀ, ਇੱਕ ਚੀਜ਼ ਦੇਖੋ ਵੀ ਭਰਮਾਉਣਾ ਹੁੰਦਾ ਕੀ ਆ। ਇੱਕ ਤਾਂ ਦੇਖੋ ਜਿਹੜੇ ਗਲਾਡਾ ਦੇ ਦਫ਼ਤਰ 6600 ਕਿਸਾਨਾਂ ਨੇ ਆਪਦੇ ਜਿਹੜੇ ਵਿਰੋਧ ਆ ਉਹ ਜਮ੍ਹਾਂ ਕਰਾਏ ਆ, ਦਰਜ ਕਰਾਏ ਨੇ ਵੀ ਅਸੀਂ ਭਾਈ landpooling ਦੇ ਹੱਕ 'ਚ ਨਹੀਂ ਹੈ। ਇੱਕ ਤਾਂ ਇਹ ਸੱਚਾਈ ਹੋ ਗਈ ਜਿਹੜੀ ਸਰਕਾਰ ਉਹਨੂੰ ਲੁਕਾ ਰਹੀ ਆ। ਦੂਜੇ ਪਾਸੇ ਇਹ ਆਪਦੇ ਬੰਦੇ ਖੜ੍ਹੇ ਕਰਕੇ, ਜਿਵੇਂ ਇੱਕ ਕੋਈ ਜੈਨ ਨਾਂ ਦਾ ਬੰਦਾ, ਉਹ ਕਹਿੰਦਾ ਜੀ ਮੇਰੀ ਫਾਗਲੇ ਕੰਨੀ 100-150 ਏਕੜ ਜ਼ਮੀਨ ਆ, ਵੀ ਮੈਂ ਜੀ ਆਪਦੇ ਦਸਤਾਵੇਜ਼ ਆ ਗਲਾਡਾ ਨੂੰ ਦੇਤੇ। ਜਦੋਂ ਉੱਧਰ ਪਤਾ ਕੀਤਾ ਉਹਦੀ 100 ਗਜ ਵੀ ਹੈ ਨਹੀਂ ਉੱਥੇ। ਹੁਣ ਭਰਮਾਉਣਾ ਤੁਸੀਂ ਦੱਸੋ ਕਿਹਨੂੰ ਕਹਿੰਦਾ? ਇੱਕ ਤਾਂ ਸੱਚਾਈ 6600 ਗਜ ਜਿਹੜੇ ਫਾਰਮ ਜਮ੍ਹਾਂ ਹੋਏ ਆ ਉਹ ਦਿਖਾ ਨਹੀਂ ਰਹੇ, ਜਿਹੜੇ ਦੋ ਤਿੰਨ ਬੰਦੇ ਨੇ ਝੂਠੇ ਆ ਉਹ ਦਿਖਾ ਰਹੇ ਆ। ਹੁਣ ਭਰਮਾਉਣਾ ਤਾਂ ਇਹ ਆ ਨਾ ਵੀ ਜਾਂ ਤਾਂ ਅਸੀਂ ਗਲਤ ਕਹਿੰਦੇ ਹੋਈਏ, ਬਸ ਇਹ ਸਾਡੀ ਕਹਿੰਦੇ ਸਾਡੀ ਸੱਚਾਈ ਆ। ਲੋਕਾਂ ਨੂੰ ਉਹ ਦੱਸੋ ਬਾਈ 6600 ਲੋਕਾਂ ਦਾ ਜਿਹੜਾ ਵਿਰੋਧ ਆ ਦਰਜ ਹੋ ਗਿਆ, ਜਿਹੜੇ ਸੱਚਾਈ ਤੁਸੀਂ ਦੋ ਤਿੰਨ ਬੰਦਿਆਂ ਨੇ ਕਹਿ ਰਹੇ ਹੋ ਉਹ ਤਾਂ ਕਿਤੇ ਹੈ ਹੀ ਨਹੀਂ। ਇਹ ਸਰਕਾਰਾਂ ਲੋਕਾਂ ਨੂੰ ਝੂਠ ਬੁਲਾ ਕੇ ਨਾ ਬੋਲ ਰਹੀਆਂ ਨੇ ਵੀ ਆਹ ਹੋ ਗਿਆ ਜੀ, ਐਵੇਂ ਲੋਲੀਪੌਪ ਦੇ ਕੇ ਸੁਪਨੇ ਦਿਖਾ ਰਹੇ ਆ। ਦੇਖੋ ਸਾਡੀ ਜ਼ਮੀਨ ਆ ਜੀ, ਅੱਜ ਅਸੀਂ 4800 ਗਜ ਦੇ ਮਾਲਕ ਆ, ਸਾਨੂੰ ਉਹ ਚੋਂ 1200 ਗਜ ਦੇ ਕੇ ਉਹਦੇ ਫਾਇਦੇ ਸਾਨੂੰ ਐਂ ਗਿਣਾ ਰਿਹਾ ਜਿਵੇਂ ਸਾਨੂੰ ਕੋਈ ਹੀਰਿਆਂ ਦੀ ਖਾਨ ਦੇਣ ਜਾ ਰਹੇ ਹੋਣ। ਦੇਖੋ ਅੱਜ ਅਸੀਂ ਕਿੱਲੇ ਦੇ ਮਾਲਕ ਆ, ਇੱਕ ਕਿੱਲਾ 4800, ਇਹ ਨਹੀਂ ਕਹਿੰਦੇ ਵੀ 4800 ਗਜ ਲੈਣਾ ਤੁਹਾਤੋਂ, ਇਹ ਕਹਿੰਦੇ ਵੀ ਤੁਹਾਤੋਂ ਇੱਕ ਕਿੱਲਾ ਲੈਣਾ, ਤੁਹਾਨੂੰ 1200 ਗਜ ਦੇਣਾ ਜੀ। ਵੀ ਇਹ 1200 ਗਜ ਖੰਨੀ ਆਇਆ ਵੀ ਜੇ ਬਹੁਤ ਜ਼ਿਆਦਾ ਹੁੰਦਾ, ਜਦ ਕਿ ਸਾਨੂੰ ਇਹ ਬੇਵਕੂਫ ਸਰਕਾਰਾਂ ਸਮਝ ਰਹੀਆਂ। ਪਰ ਅੱਜ ਦਾ ਜੋ ਕਿਸਾਨ ਆ, ਜੋ ਸਾਡੇ ਬੱਚੇ ਨੇ, ਪੜ੍ਹੇ ਲਿਖੇ ਨੇ, ਪੂਰੇ ਸਮਝਦਾਰ ਨੇ, ਇਹਨਾਂ ਦੀਆਂ ਚਾਲਾਂ ਦੇ ਵਿੱਚ ਉਹ ਕਦੇ ਵੀ ਨਹੀਂ ਆਉਣਗੇ। ਦੇਖੋ ਚੰਡੀਗੜ੍ਹ ਵੀ ਇਹਨਾਂ ਨੇ ਐਸੇ ਧਰਤੀ ਤੇ ਪਹਿਲਾਂ ਉਜਾੜਿਆ। ਚੰਡੀਗੜ੍ਹ ਦਾ ਜਿਹੜਾ ਪੁਆਧ ਦਾ ਸਾਡਾ ਇਲਾਕਾ ਸੀ ਪੰਜਾਬ ਦਾ, ਸਾਰਾ ਇਹਨਾਂ ਨੇ ਖਤਮ ਕਰਤਾ। ਹੁਣ ਸਾਡੇ ਪੰਜਾਬ ਦਾ ਹੱਕ ਵੀ ਉਹ ਤੋਂ ਖਤਮ ਕਰੀ ਜਾਂਦੇ ਆ ਚੰਡੀਗੜ੍ਹ ਤੋਂ। ਉਹਦੇ ਤਰਜ਼ ਦੇ ਉੱਤੇ ਹੁਣ ਜਿਹੜਾ ਹੈਗਾ ਇੱਥੇ ਇਹ ਵਸਾਉਣ ਜਾ ਰਿਹਾ ਅਰਬਨ ਅਸਟੇਟਾਂ, ਪਰ ਉਹ ਜਿਹੜਾ ਕਿਸੇ ਵੀ ਕੀਮਤ ਉੱਤੇ ਆਪਾਂ ਜਿਹੜਾ ਨਹੀਂ ਹੋਣ ਦੇਵਾਂਗੇ ਇਹਨੂੰ।
ਮੁੱਖ ਮੰਤਰੀ ਸਾਹਿਬ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ, ਪਿੰਡਾਂ ਦੀਆਂ ਸੱਥਾਂ 'ਚ ਆਵਾਂਗਾ, ਕਿਸਾਨਾਂ ਕੋਲੇ ਜਾਵਾਂਗਾ। ਫੋਟੋਆਂ ਤੁਸੀਂ ਦੇਖਿਆ, ਖੇਤਾਂ 'ਚ ਬਹਿ ਕੇ ਕਿਸਾਨਾਂ ਨਾਲ ਬੜੀਆਂ ਸੋਹਣੀਆਂ ਉਹ ਗੱਲਾਂ ਬਾਤਾਂ ਕਰ ਰਹੇ ਆ, ਤੇ ਉਹ ਕਹਿੰਦੇ ਆ ਵੀ ਮੈਂ ਆਵਾਂਗਾ ਪਿੰਡਾਂ 'ਚ, ਬੋਹੜਾਂ ਥੱਲੇ, ਸੱਥਾਂ ਥੱਲੇ, ਉੱਥੇ ਗੱਲਬਾਤ ਕਰਾਂਗੇ।
ਅਸੀਂ ਕਹਿੰਦੇ ਹਾਂ ਜੀ ਅੱਜ ਆਏ ਹੋਏ ਨੇ ਵੀ ਤੁਸੀਂ ਆਓ ਸਾਡੇ ਨਾਲ, ਸਾਡੇ ਸਵਾਲਾਂ ਦੇ ਜਵਾਬ ਦਿਓ, ਤੁਸੀਂ ਸਾਨੂੰ ਸਵਾਲ ਕਰੋ, ਅਸੀਂ ਜਵਾਬ ਦਿੰਦੇ ਆ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਮਿਲੋ। ਜੇ ਕੋਈ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ ਕੋਈ ਸੁਣਦਾ ਪ੍ਰਸ਼ਾਸਨ ਅਧਿਕਾਰੀ ਨੂੰ ਬੇਨਤੀ ਕਰ ਲਓ ਕਿ ਸਾਨੂੰ ਮਿਲਾ ਦਿਓ, ਅਸੀਂ ਤਾਂ ਗੱਲ ਕਰਨ ਨੂੰ ਤਿਆਰ ਆ। ਪਰ ਇਹਨਾਂ ਨੇ ਗੱਲ ਕਿਹਦੇ ਨਾਲ ਕਰਨੀ ਆ? ਜਿਵੇਂ ਪਟਿਆਲੇ ਕਿਸੇ ਮੋਟਰ ਤੇ ਜਾ ਕੇ CM ਬਹਿ ਗਿਆ, ਉਹ ਮੋਟਰ ਕਿਹਦੀ ਸੀ? ਉੱਥੇ ਦੇ MLA ਆ, ਉਹਦੇ ਪੀਏ ਦੀ ਮੋਟਰ ਆ। ਆਪਦੇ ਜਿਹੜੇ ਇਹਨਾਂ ਦੇ ਚਮਚੇ ਨੇ ਉਹ ਆਲੇ ਦੁਆਲੇ ਬਿਠਾ ਕੇ ਉਹ ਕਹਿ ਕੀ ਰਹੇ ਆ, ਮਾਨ ਸਾਹਿਬ ਬੜੀ ਜੀ ਤੁਹਾਡੀ ਮਿਹਰਬਾਨੀ, ਲਾਈਟ ਪੂਰੀ ਆ ਰਹੀ ਆ। ਉਹ ਯਾਰ ਜਦੋਂ ਖੇਤ ਹੀ ਨਾ ਰਹੇ, ਲਾਈਟ ਅਸੀਂ ਕਰਨੀ ਕੀ ਆ? ਰੌਲਾ ਤਾਂ ਸ਼ਹਿ ਦਾ ਨਹੀਂ, ਰੌਲਾ ਪੈਸੇ ਦਾ। ਸਾਡੀ ਲਾਈਟ ਹੀ ਨਹੀਂ, ਜ਼ਮੀਨਾਂ ਹੀ ਹੈ ਨਹੀਂ, ਅਸੀਂ ਲਾਈਟ ਕੀ ਕਰਾਂਗੇ ਉੱਥੇ? ਦੇਖੋ ਇਹ ਚਮਚਾਗਿਰੀ ਦੀ ਵੀ ਹੱਦ ਹੁੰਦੀ ਆ, ਉਹ ਲਾਈਟ ਦੀ ਗੁਣ ਗਾਈ ਜਾ ਰਹੇ ਆ। ਦੇਖੋ ਕੱਸੀਆਂ ਦਾ ਕਹਿ ਰਹੇ, ਕੱਸੀਆਂ ਪਾਣੀ ਪਹੁੰਚ ਗਿਆ। ਅਸੀਂ ਪਿੰਡਾਂ ਦੇ ਵਿੱਚ ਬਾਈ ਜੀ ਰਹਿੰਦੇ ਹਾਂ, ਸਾਰੇ ਪੰਜਾਬ 'ਚ ਹੀ ਜਾਂਦੇ ਹਾਂ, ਇੱਕ ਵੀ ਸੂਆ ਇਹੋ ਜਿਹਾ ਹੈ ਨਹੀਂ ਜਿਹੜਾ ਇਹਨਾਂ ਨੇ ਪਹਿਲਾਂ ਨਾਲੋਂ ਵਧਾਤਾ ਹੋਵੇ, ਵੱਡਾ ਕਰਤਾ ਹੋਵੇ, ਜਿਹਨੇ ਪਾਣੀ ਵੱਧ ਛੱਡਤਾ ਹੋਵੇ। ਸੂਇਆਂ 'ਚ ਪਾਣੀ ਉਹ ਅੱਗੇ ਨਾਲੋਂ ਘਟਾਤਾ, ਜਿਹੜਾ ਰਕਬਾ ਸੀਗਾ ਉਹ ਅੱਗੇ ਨਾਲੋਂ ਵਧਾਤਾ। ਪਾਣੀ ਮੰਨ ਲਓ ਜੇ ਅੱਗੇ 8 ਘੰਟੇ ਬਾਰੀ 2 ਕਿੱਲੇ ਭਰਦਾ ਸੀ ਤਾਂ ਹੁਣ ਉਹ 4 ਕਿੱਲੇ ਹੀ ਭਰਦਾ, ਕਿਉਂਕਿ ਪਾਣੀ ਓਨਾ ਹੀ ਡਿਵਾਈਡ ਕਰਤਾ। ਸਾਨੂੰ ਬੇਵਕੂਫ ਮੋਗੇ ਉਹੀ ਗੱਲ ਹੈ, ਪਾਣੀ ਘਟਾਤਾ, ਸਾਨੂੰ ਬੇਵਕੂਫ ਬਣਾਇਆ ਜਾ ਰਿਹਾ। ਦੇਖੋ ਜੀ ਅਸੀਂ 80% ਜਿਹੜਾ ਪਾਣੀ ਆ ਖੇਤਾਂ 'ਚ ਲੱਗਣ ਲੱਗ ਗਿਆ ਨਹਿਰੀ ਪਾਣੀ। ਇਹ ਸਰਕਾਰ ਜਿਹੜੀ ਬੇਵਕੂਫ ਸਾਨੂੰ ਬਣਾ ਰਹੀ ਆ।
ਜੀ ਬਾਪੂ ਜੀ, ਤੁਹਾਡਾ ਕਿਹੜਾ ਪਿੰਡ ਆ?
ਪਿੰਡ ਸਾਡਾ ਈਸੇ ਵਾਲਾ ਜੀ।
ਹਾਂ, ਅੱਜ ਤੁਸੀਂ ਵਿਰੋਧ ਕਰਨ ਚੱਲੇ ਹੋ, ਕਾਲੇ ਤੁਸੀਂ ਪਰਨੇ ਪਾਏ ਹੋਏ ਨੇ, ਝੰਡੇ ਫੜੇ ਹੋਏ ਆ, ਤੇ ਮੁੱਖ ਮੰਤਰੀ ਸਾਹਿਬ ਨੂੰ ਕਿਸ ਗੱਲ ਦਾ ਵਿਰੋਧ ਕਿਉਂ ਕਰ ਰਹੇ ਹੋ? ਹਾਲਾਂਕਿ ਪ੍ਰਸ਼ਾਸਨ ਤੁਹਾਨੂੰ ਅੱਗੇ ਨਹੀਂ ਜਾਣ ਦੇਵੇਗਾ।
ਸਾਡੀ ਜ਼ਮੀਨ ਜੀ ਸਾਡੀ ਜੜ ਹੁੰਦੀ ਆ, ਅੱਜ ਸਾਡੀਆਂ ਜੜਾਂ ਹੀ ਪੱਟੀਆਂ ਜਾਂਦੀਆਂ। ਅਸੀਂ ਇਸ ਤੋਂ ਬਾਅਦ ਫਿਰ ਅਸੀਂ ਵਿਰੋਧ ਕਾਹਦਾ? ਜੇ ਕਹਿੰਦੇ ਸਾਨੂੰ ਕਹਿੰਦੇ ਘਰਾਂ 'ਚ ਪ੍ਰਸ਼ਾਸਨ ਕਾ ਜਾ ਕੇ ਬਹਿ ਜਾਓ, ਜੇ ਅਸੀਂ ਫਿਰ ਇੰਪੋਸੀਬਲ ਹੋ ਗਏ, ਅਸੀਂ ਖਤਮ ਹੋ ਗਏ। ਜੇ ਅਸੀਂ ਆਪਦੀ ਜੜ ਲਈਏ, ਸਾਡੀ ਜੜ ਜ਼ਮੀਨ ਆ, ਇਹਦੇ ਲਈ ਨਹੀਂ ਇਸ ਵਾਰ ਉੱਠਾਂਗੇ, ਇਹਦੇ ਲਈ ਨਹੀਂ ਮਰਾਂਗੇ, ਫਿਰ ਅਸੀਂ ਕਦੋਂ ਮਰਾਂਗੇ? ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਇਹ ਮਾਲਕੀਅਤ ਦਿੱਤੀ ਸੀਗੀ। ਅੱਜ ਇਹ ਬਿਨਾਂ ਗੱਲ ਤੋਂ ਉਪਜਾਊ ਜ਼ਮੀਨਾਂ ਸਾਡੇ ਟਿੱਬੇ ਸੀਗੇ, ਸਾਡੇ ਬਜ਼ੁਰਗਾਂ ਨੇ ਇਹਨਾਂ ਨੂੰ ਕਰਾਹ ਕੇ, ਇਹਨਾਂ ਤੇ ਮਿਹਨਤਾਂ ਕਰਕੇ ਇਹਨਾਂ ਨੂੰ ਉਪਜਾਊ ਬਣਾਇਆ, ਤੇ ਅੱਜ ਇਹ ਜ਼ਮੀਨਾਂ ਕਹਿੰਦਾ ਇੱਕ ਮਿੰਟ 'ਚ ਇਹ ਕਰ ਲੈਣਗੇ, ਮਰਦੇ ਮਰ ਜਾਣਗੇ ਸਾਰੇ। ਇੱਕ ਵੀ ਬੰਦਾ ਇੱਥੇ ਕੋਈ ਹੱਥ ਖੜਾ ਕਰਾ, ਕਿਸੇ ਪਿੰਡ 'ਚੋਂ ਇੱਕ ਬੰਦੇ ਨੂੰ ਹੱਥ ਖੜਾ ਕਰਕੇ ਦੱਸ ਦੇਣ ਵੀ ਇਹ ਜ਼ਮੀਨ ਸਹਿਮਤੀ ਨਾਲ ਦਿੰਦਾ, ਕੋਈ ਵੀ ਨਹੀਂ ਦੇ ਸਕਦਾ ਜਿਹੜਾ ਆਪਦੇ ਬਜ਼ੁਰਗਾਂ ਨੂੰ ਜਾਂ ਆਪਦੀ ਜ਼ਮੀਨ ਨੂੰ ਪਿਆਰ ਕਰਦਾ। ਸਵਾਲ ਹੀ ਨਹੀਂ ਪੈਦਾ ਹੁੰਦਾ ਗਾ ਜੀ।
ਜੀ, ਇੱਧਰ ਸਾਡੀਆਂ ਮਾਵਾਂ, ਬੀਬੀਆਂ, ਭੈਣਾਂ, ਬੱਚੀਆਂ ਵੀ ਆਈਆਂ ਹੋਈਆਂ ਨੇ। ਮਾਤਾ ਜੀ, ਕਿਹੜਾ ਪਿੰਡ ਆ ਤੁਹਾਡਾ?
ਹਾਂਜੀ, ਰੁੜਕਾ ਜੀ।
ਜੀ, ਅੱਜ ਤੁਸੀਂ ਕਾਲੇ ਝੰਡੇ ਵਿਰੋਧ ਕਿਉਂ ਕਰਨਾ ਹੈ?
ਵਿਰੋਧ ਇਸ ਕਰਕੇ ਕਰ ਰਹੇ ਹਾਂ ਵੀ ਸਾਡੀਆਂ ਜ਼ਮੀਨਾਂ ਜਾ ਰਹੀਆਂ ਨੇ, ਘਰ ਜਾ ਰਹੇ ਨੇਗੇ, ਬੱਚੇ ਬੇਨਾਥ ਹੋ ਰਹੇ ਨੇਗੇ, ਕਿਉਂਕਿ ਜੇ ਘਰ ਹੀ ਨਹੀਂ ਰਿਹਾ ਤਾਂ ਰਹਿ ਕੀ ਗਿਆ ਸਾਡੇ ਕੋਲ? ਠੀਕ ਹੈ ਨਾ? ਮੇਨ ਗੱਲ ਪਹਿਲੇ ਇਹ ਆ ਗਈ। ਦੂਜੀ ਗੱਲ ਜ਼ਮੀਨ, ਜੇ ਜ਼ਮੀਨ ਹੀ ਨਾ ਸਾਡੇ ਕੋਲੇ, ਖਾਵਾਂਗੇ ਅਸੀਂ ਕਿੱਥੋਂ? ਸਾਰੀ ਪਬਲਿਕ ਦਾ, ਸਾਰੇ ਮੁਲਕ ਦਾ ਹੀ ਆਪਣੇ ਅਨਾਜ ਤੋਂ ਸਾਰਾ ਕੁਝ ਤਿਆਰ ਹੁੰਦਾ, ਅਨਾਜ ਸਾਰੀ ਦੁਨੀਆ ਦੇ ਵਿੱਚ ਜਾਂਦਾ। ਜੇ ਆਪਾਂ ਇਹ ਨਹੀਂ ਕਮਾਵਾਂਗੇ, ਖਾਵਾਂਗੇ ਤਾਂ ਅਸੀਂ ਕਰਾਂਗੇ ਕੀ ਅਸੀਂ? ਠੀਕ ਹੈ ਨਾ? ਭਗਵੰਤ ਮਾਨ ਨੂੰ ਮੈਂ ਫੇਰ ਇਹੀ ਦੁਬਾਰੇ ਰਿਪੀਟ ਕਰਦੀ ਹਾਂ, ਪਹਿਲਾਂ ਵੀ ਕਰੀ ਆ ਗੱਲ, ਵੀ ਵੀਰੇ ਮੇਰਿਆ, ਤੂੰ ਇਹ ਮੰਨ ਜਾ ਸਾਡੀ ਸ਼ਰਤ ਜਿਹੜੀ ਅਸੀਂ ਕਹਿ ਰਹੇ ਆਂਗੇ, ਕਿਉਂਕਿ ਤੂੰ ਵੀ ਖੁਦ ਕਿਸਾਨ ਦਾ ਪੁੱਤ ਆਂਗਾ। ਜਾਂ ਤਾਂ ਤੂੰ ਲਾਲਾ ਹੋਵੇਂ ਜਾਂ ਤੂੰ ਦਿੱਲੀ ਦੇ ਰਹਿਣ ਵਾਲਾ ਹੋਵੇਂ, ਫਿਰ ਤਾਂ ਅਸੀਂ ਕਿ ਤੂੰ ਪੰਜਾਬ ਦੇ ਰਹਿਣ ਵਾਲਾ ਗਾ, ਤੂੰ ਆਪਦੇ ਜ਼ਿਲ੍ਹੇ ਦੇ ਰਹਿਣ ਵਾਲਾ ਗਾ, ਤਾਂ ਕਿਉਂ ਨਹੀਂ ਸਾਡੀਆਂ ਮੰਗਾਂ ਇਹ ਮੰਨ ਰਿਹਾ? ਕਿਉਂਕਿ ਮੰਗ ਕੋਈ ਐਡੀ ਖਾਸ ਨਹੀਂ ਹੈਗੀ ਇਹ।
ਮੰਗ ਸਾਡੀ ਇਹੀ ਹੈ ਵੀ ਸਾਡੀਆਂ ਜ਼ਮੀਨਾਂ ਨਾ ਜਾਣ, ਸਾਡੇ ਘਰ ਨਾ ਜਾਣ, ਸਾਡੇ ਬੱਚੇ ਨਾ ਰੋਲਣ। ਸਾਡੇ ਭੈਣ ਭਾਈ ਆ ਸੜਕਾਂ ਤੇ ਰੁਲਦੇ ਫਿਰਦੇ ਆ, ਦੇਖੋ ਡਿਊਟੀਆਂ ਵਾਲੇ ਰੁਲਦੇ ਫਿਰਦੇ ਅੱਜ, ਕਿਉਂਕਿ ਨੇ ਕੋਈ ਖਾਸ ਗੱਲ ਨਹੀਂ ਐਡੀ। ਜੇ ਆਏ ਸੀ ਤਾਂ ਅੱਜ ਸਾਡੇ ਨਾਲ ਬਹਿ ਕੇ ਗੱਲਬਾਤ ਕਰਕੇ ਜਾਂਦੇ, ਕਿਉਂ ਸਾਡੇ ਬਿਲਕੁਲ ਤੁਸੀਂ ਨਜ਼ਦੀਕ ਆਏ ਹੋਏ ਹੋ, ਤੁਸੀਂ ਗੱਲਾਂ ਕਰਦੇ, ਕਿਸਾਨਾਂ ਨੂੰ ਸੱਦਦੇ, ਆਪ ਸੱਦਦੇ ਵੀਰ ਜੀ। ਅੱਜ ਕਹਿੰਦੇ ਵੀ ਭਗਵੰਤ ਮਾਨ ਵੀ ਅੱਜ ਤੁਸੀਂ ਸਾਡੇ ਕੋਲ, ਮੇਰੇ ਕੋਲੇ ਆਓ, ਮੈਂ ਬਹਿ ਕੇ ਗੱਲ ਤੁਹਾਡੇ ਨਾਲ ਕਰਦਾ, ਕਿਉਂਕਿ ਬਾਹਰੋਂ ਬਾਹਰ ਮੁੜਨਾ, ਉਹ ਕਰਨਾ, ਗੱਲਾਂ ਕਰਨੀਆਂ, ਇਹ ਗਲਤ ਗੱਲ ਆ ਗਈ ਹਨਾ। ਠੀਕ ਹੈ ਨਾ ਜੀ? ਲੁਧਿਆਣੇ 'ਚ ਆਏ ਹੋ, ਲੁਧਿਆਣੇ ਤੁਸੀਂ ਸਾਡੇ ਬਿਲਕੁਲ ਮੋਢਾ ਆ ਗਏ। ਬਾਹਰ ਲਿਆ ਲਿਆ ਕੇ ਤੁਸੀਂ ਬੱਸਾਂ ਦੇ ਪੈਸੇ ਖਰਚ ਕਰੀ ਜਾਂਦੇ ਹੋ, ਬਿਲਕੁਲ ਨਹੀਂ ਕਰਨੇ ਚਾਹੀਦੇ ਸੀ। ਜਿਹੜੇ ਕਿਸਾਨ ਪਰੇਸ਼ਾਨ ਨੇ ਅੱਜ, ਉਹਨਾਂ ਦੀ ਸੁਣੋ, ਕਿਉਂਕਿ ਬਾਹਰਲੇ ਲੋਕਾਂ ਤੋਂ ਅਸੀਂ ਕੀ ਕਰਾਉਣਾਗਾ? ਸਾਨੂੰ ਕੋਈ ਬੱਸਾਂ ਦਾ ਮਤਲਬ ਨਹੀਂ, ਸਾਨੂੰ ਕਿਸੇ ਬਾਹਰਲੇ ਬੰਦਿਆਂ ਦਾ ਕੋਈ ਮਤਲਬ ਨਹੀਂ, ਸਾਨੂੰ ਆਪਣੇ ਜ਼ਿਲ੍ਹੇ ਦਾ ਮਤਲਬ ਆ, ਲੁਧਿਆਣੇ ਦਾ ਮਤਲਬ ਆ, ਕਿਉਂਕਿ ਲੁਧਿਆਣੇ ਜ਼ਿਲ੍ਹੇ ਦੇ ਬੰਦਿਆਂ ਦੀਆਂ ਜ਼ਮੀਨਾਂ ਜਾ ਰਹੀਆਂ ਨੇਗੀਆਂ।
ਤੁਸੀਂ ਕੀ ਕਹਿ ਰਹੇ ਸੀ ਭੈਣ ਜੀ?
ਵੀ ਸਾਡੇ ਇਲਾਕੇ 'ਚ ਆਏ ਆ, ਸਾਡੀ ਗੱਲ ਸੁਣੋ। ਬਾਹਰੋਂ ਲੋਕਾਂ ਨੂੰ ਲਿਆ ਕੇ ਕਾਹਤੋਂ ਖੜਾਉਂਦੇ ਹੋ ਇੱਥੇ ਤੁਸੀਂ? ਬਾਹਰੋਂ ਬੱਸਾਂ ਭਰ ਭਰ ਕੇ ਲੋਕਾਂ ਨੂੰ ਲਿਆ ਲਿਆ ਖੜਾਉਂਦੇ ਆ, ਅਸੀਂ ਧੁੱਪਾਂ 'ਚ ਮਰਦੇ ਆ। ਸਾਡੇ ਕੋਲ ਸਾਡੀ ਗੱਲ ਸੁਣੋ, ਸਾਡੀ ਸੁਣਨ ਲਈ ਆਏ ਹੋ ਇੱਥੇ, ਨਹੀਂ ਕੀ ਕਰਨ ਆਏ ਹੋ? ਸਾਨੂੰ ਤਾਂ ਕਹਿੰਦੇ ਨੇੜੇ ਨਾ ਜਾਓ, ਘਰਾਂ ਨੂੰ ਜਾਓ। ਕਿਉਂ ਜਾਈਏ ਅਸੀਂ? ਅਸੀਂ ਆਪਦੇ ਜਵਾਕਾਂ ਲਈ ਖੜੇ ਆ, ਗੁਰਦੁਆਰਿਆਂ ਲਈ ਖੜੇ ਆ, ਤਾਂ ਉਹ ਸਾਨੂੰ ਖੜਨ ਨਹੀਂ ਦਿੰਦੇ। ਸਾਡੇ ਮੱਥਾ ਕਿੱਥੇ ਟੇਕਣੇ ਆ, ਸਾਡੇ ਬਜ਼ੁਰਗ ਕਿੱਥੇ ਰਹਿਣੇ ਆ? ਅਸੀਂ ਨਹੀਂ ਦੇ ਸਕਦੇ, ਅਸੀਂ ਕੁਝ ਵੀ ਨਹੀਂ।
ਪਿੰਡ ਉੱਜੜਦਾ ਵਾ, ਪਿੰਡਾਂ ਦੇ ਪਿੰਡ ਉੱਜੜ ਰਹੇ ਆ। ਅਸੀਂ ਕੀ ਕਰਾਂਗੇ, ਕਿੱਥੇ ਜਾਵਾਂਗੇ? ਸਾਨੂੰ ਇਹਨਾਂ ਦਾ ਇਹ ਫੈਸਲਾ ਮਨਜ਼ੂਰ ਨਹੀਂ ਹੈਗਾ। ਅਸੀਂ ਜ਼ਮੀਨਾਂ ਨਹੀਂ ਦੇਣੀਆਂ, ਨਹੀਂ ਦੇਣੀਆਂ।
ਸਰਕਾਰ ਕਹਿੰਦੀ ਵੀ ਕਿਸਾਨਾਂ ਨੂੰ ਭਰਮਾ ਲਿਆ ਲੀਡਰਾਂ ਨੇ, ਜਿਹੜੇ ਆਗੂ ਨੇ ਜਥੇਬੰਦੀਆਂ ਦੇ, ਉਹਨਾਂ ਦੇ ਉੱਪਰ ਇਲਜ਼ਾਮ ਲਾਉਂਦੇ ਆ ਮੁੱਖ ਮੰਤਰੀ ਸਾਹਿਬ, ਕਹਿੰਦੇ ਭਰਮਾ ਲਿਆ।
ਹਾਂ, ਨਹੀਂ ਜੀ ਨਹੀਂ, ਕੋਈ ਇਲਜ਼ਾਮ, ਅਸੀਂ ਕੋਈ ਬੇਵਕੂਫ ਥੋੜ੍ਹੋ ਆ ਜੀ। ਪਰਮਾਤਮਾ ਨੇ ਸਭ ਨੂੰ ਇੱਕੋ ਜਿਹਾ ਬਣਾ ਕੇ ਭੇਜਿਆ ਵਾ। ਹਾਂ, ਅਸੀਂ ਆਪਣੀ ਜ਼ਮੀਨ ਨਹੀਂ ਦੇਣੀ ਜੀ। ਹਾਂਜੀ, ਸਾਨੂੰ ਫੈਸਲਾ ਮਨਜ਼ੂਰ ਨਹੀਂ ਇਹਨਾਂ ਦਾ।
ਅੱਜ ਹੁਣ ਤੁਸੀਂ ਉੱਥੇ ਜਾਣਾ, ਵਿਰੋਧ ਕਰਨ ਜਾਣਾ, ਕਿਉਂਕਿ ਪ੍ਰਸ਼ਾਸਨ ਤੁਹਾਨੂੰ ਜਾਣ ਨਹੀਂ ਦੇਵੇਗਾ।
ਹਾਂਜੀ ਹਾਂਜੀ, ਬਿਲਕੁਲ ਨਹੀਂ ਜਾਣ ਦਿੰਦਾ ਜੀ। ਸਾਨੂੰ ਤਾਂ ਦੂਰ ਤੋਂ ਬਹੁਤ ਦੂਰ ਰੋਕਿਆ ਹੋਇਆ ਵਾ, ਨੇੜੇ ਜਾਣਾ ਤਾਂ ਬਹੁਤ ਦੂਰ ਦੀ ਗੱਲ ਆ ਜੀ।
ਤੁਰ ਕੇ ਹੀ ਪਹੁੰਚ ਜਾਣਾ, ਤੁਰ ਕੇ ਹੀ ਪਹੁੰਚ ਜਾਂਗੇ। ਕਹਿਣ ਸਾਨੂੰ ਵੀ ਜਾਓ, ਉੱਥੇ ਮੂਹਰੇ ਜਾ ਕੇ ਪਿੱਟ ਸਿਆਪਾ ਕਰਾਂਗੇ ਭਗਵੰਤ ਮਾਨ ਦਾ।
ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ 'ਚ ਵੀ ਆਉਣਗੇ, ਉੱਥੇ ਸਵਾਲ ਜਵਾਬ ਕਰ ਸਕਦੇ ਹੋ ਤੁਸੀਂ?
ਹਾਂਜੀ, ਕਰਾਂਗੇ, ਕਰਾਂਗੇ। ਆਉਣ ਤਾਂ ਸਹੀ, ਪਰ ਆਉਣਾ ਨਹੀਂ, ਸਾਡੇ ਸਾਹਮਣੇ ਨਹੀਂ ਆਉਣਾ ਉਹਨਾਂ ਨੇ। ਜੇ ਆਉਣਗੇ, ਅਸੀਂ ਬੀਬੀਆਂ ਹੀ ਬਹੁਤ ਆ, ਦੱਸ ਦਾਂਗੇ ਉਹਨੂੰ ਵੀ ਕਿਵੇਂ ਤੇਰੇ ਸਾਡੇ ਹੱਕ ਅਸੀਂ ਲੈ ਸਕਦੇ ਆ। ਤੇ ਸਾਡੇ ਬੰਦੇ ਚਾਹੇ ਪਿੱਛੇ ਰਹਿਣ, ਅਸੀਂ ਮੂਹਰੇ ਹੋ ਕੇ ਚਲਾਂਗੇ, ਮਰਾਂਗੇ ਅਸੀਂ, ਪੈਰ ਨਹੀਂ ਪਾਉਣ ਦਿੰਦੇ। ਇਹ ਸੋਚ ਨਾ ਰੱਖੇ ਉਹ ਵੀ ਮੈਂ ਵੜ ਜੂੰਗਾ, ਪਰ ਨਹੀਂ, ਬਿਲਕੁਲ ਨਹੀਂ ਦੇਵਾਂਗੇ ਅਸੀਂ। ਲੜ ਕੇ ਮੂਹਰੇ ਹੋ ਕੇ ਮਰ ਜਾਂਗੇ, ਪਰ ਅਸੀਂ ਦੇਵਾਂਗੇ ਨਹੀਂ ਆਪਦਾ ਕੁਝ ਵੀ। ਹਾਂ।
ਜ਼ਮੀਨ ਨਹੀਂ ਦੇਣੀ ਬਾਜੀ। 20 ਕਿੱਲੇ ਸਾਡੇ ਵਿੱਚ ਆ, ਘਰ ਦੇ ਸਾਰੇ ਨੰਬਰ ਵਿੱਚ ਆ। ਕਿੱਥੇ ਜਾਵਾਂਗੇ ਜਵਾਕਾਂ ਨੂੰ ਲੈ ਕੇ?
ਘਰ ਵੀ ਵਿੱਚ ਆ ਗਿਆ?
ਘਰ ਵੀ ਵਿੱਚ ਆ ਜੀ, ਪੌਣੇ ਕਿੱਲੇ 'ਚ ਘਰ ਆ ਸਾਡਾ ਸਾਰਾ। ਜਾਵਾਂਗੇ ਕਿੱਥੇ? ਜਵਾਕਾਂ ਦੇ ਵਿਆਹ ਕਰਨੇ। ਅਗਲਾ ਕਹਿੰਦਾ ਕੁੜੀਆਂ ਪਹਿਲਾਂ ਪੁੱਛਦੀਆਂ ਜ਼ਮੀਨ ਕਿੰਨੀ ਆਉਂਦੀ ਆ। ਨਿਆਣੇ ਨਹੀਂ ਵਿਆਹੁਣੇ? ਇਹ ਜੱਟਾਂ ਦਾ ਪੁੱਤ ਹੋ ਕੇ ਇਹਨੂੰ ਸ਼ਰਮ ਨਹੀਂ ਆਈਗੀ ਵੀ ਮੈਂ ਜੱਟਾਂ ਨਾਲ, ਕਿਸਾਨਾਂ ਨੇ ਕੁਛ ਕਰ ਰਿਹਾ? ਜਿਹਨੇ ਕਰਨਾ ਸੀ ਪਹਿਲਾਂ ਕਿਸਾਨਾਂ ਨਾਲ ਮੀਟਿੰਗ ਕਰਦਾ ਬਈ ਕੀ ਕਰਨਾ ਚਾਹੀਦਾ। ਇਹਨੇ ਤਾਂ ਰੋਲ ਕੇ ਰੱਖ ਤੇ ਜੱਟ। ਪਹਿਲਾਂ 2 ਸਾਲ ਦਿੱਲੀ ਬੈਠੇ ਰਹੇ, ਹੁਣ ਫੇਰ ਸੜਕਾਂ ਤੇ ਆ। ਘਰੇ ਟਿਕਣ ਹੀ ਨਹੀਂ ਦੇਣਾ ਇਹਨੇ ਤਾਂ।
ਜੀ।
ਆਪਦੀ ਜ਼ਮੀਨ ਦੇਵੇ, ਜਿੰਨੇ ਆਪਦੇ ਐਮਐਲਏ 92 ਆਪਦੀ ਦੇਵੇ, ਪਹਿਲਾਂ ਉੱਥੇ ਅਰਬਨ ਅਸਟੇਟ ਬਣਾਵੇ, ਉਹਨਾਂ ਨੂੰ ਕਰੇ ਡਿਵੈਲਪਮੈਂਟ।
ਇਹਦੇ ਤਾਂ ਐਮਐਲਏ ਵੀ ਬੋਲ ਰਹੇ ਆ।
ਹਾਂਜੀ।
ਆਪਣਾ ਕੁਲਦੀਪ ਦੂਜਾ ਧਾਲੀਵਾਲ ਵੀ ਬੋਲ ਰਿਹਾ ਸੀਗਾ, ਉਹ ਮਾਲਵਿੰਦਰ ਕੰਗ ਵੀ ਬੋਲ ਰਿਹਾ ਸੀ। ਮੈਂ ਉਹਦੀਆਂ ਸਾਰੀਆਂ ਖਬਰਾਂ ਸੁਣੀਆਂ ਫੋਨ ਤੇ। ਉਹ ਕਹਿ ਰਹੇ ਸੀ ਅਸੀਂ ਵੀ ਤੇਰੀ ਪਾਰਟੀ ਵਿੱਚ ਨਹੀਂ ਖੜਨਾ ਹੈਗਾ ਜੇ ਤੁਸੀਂ ਕਿਸਾਨਾਂ ਨੇ ਇਦਾਂ ਕਰੋਗੇ।
ਪਰ ਉਹਨੇ ਇੱਕ ਦਿਨ ਸੋਸ਼ਲ ਮੀਡੀਆ ਤੇ ਵਿਰੋਧ ਕੀਤਾ ਸੀ, ਮੁੜ ਕੇ ਉਦੋਂ ਬਾਅਦ ਪਤਾ ਨਹੀਂ ਅੱਖਾਂ ਕੱਢਤੀਆਂ।
ਮੈਂ ਉਹ ਵੀ ਖਬਰ ਸੁਣੀ ਇਹਦੀ, ਆ ਵੀ ਸੁਣੀ। ਉਹਨੇ ਪਹਿਲਾਂ ਉਹ ਦੂਜੇ ਲੋਟ ਹੋ ਗਿਆ ਸੀ, ਫਿਰ ਉਹ ਬਦਲ ਗਿਆ, ਮਾਲਵਿੰਦਰ ਕੰਗ ਬਦਲ ਗਿਆ। ਉਹ ਕਹਿੰਦਾ ਵੀ ਮੈਂ ਜੱਟਾਂ ਦੇ ਨਾਲ ਖੜਾ, ਸਾਡੀ ਵੀ ਖੇਤੀਬਾੜੀ ਜ਼ਮੀਨ ਜਾਂਦੀ ਹੈਗੀ। ਕਿਉਂਕਿ ਜਦੋਂ ਇਹ ਪਾਰਟੀਬਾਜ਼ੀ ਵਾਲੇ ਬੰਦੇ ਇਦਾਂ ਕਰ ਰਹੇ ਆ ਇਹਨਾਂ ਨਾਲ, ਤੇ ਕਿਉਂ ਨਹੀਂ ਭਗਵੰਤ ਮਾਨ ਸੋਚ ਰਿਹਾ ਇਸ ਗੱਲ ਨੂੰ?
ਵਿੱਚੋਂ ਟਾਮਾ ਟੱਲਾ ਬੋਲ ਰਿਹਾ, ਰੋਪੜ ਵਾਲਾ ਐਮਐਲਏ ਦਿਨੇਸ਼ ਚੱਢਾ, ਉਹਨੇ ਵੀ ਕਿਹਾ।
ਜਿਹੜੀਆਂ ਇਹ ਪਾਰਟੀਆਂ ਬਾਜ਼ੀਆਂ ਨੇ ਨਾ, ਜਿਹੜੀਆਂ ਇਹ ਲੀਡਰਸ਼ਿਪਾਂ ਨੇਗੀਆਂ, ਇਹ ਲੋਕ ਨੇ ਨਾ ਜਿਹੜੇ ਸਾਡੇ ਵਿਕ ਜਾਂਦੇ ਨੇਗੇ। ਚੇਅਰਮੈਨ ਹੋਵੇ ਚਾਹੇ ਕੋਈ ਕਿਵੇਂ ਅਫਸਰ ਹੋਵੇ, ਕੁਝ ਹੋਵੇ, ਪਰ ਇਹ ਸਾਡੇ ਲੋਕ ਨਾ ਜਿੱਧਰ ਨੂੰ ਅਸੀਂ ਕਹਿ ਦਿੰਦੇ ਉੱਧਰ ਨੂੰ ਹੀ ਹੋ ਜਾਂਦੇ ਆ ਆਪਾਂ, ਠੀਕ ਆ। ਪਰ ਜਿਹੜੇ ਇਹ ਸੱਚਾਈ ਆ, ਸਾਡੀ ਜ਼ਮੀਨ ਜਾਂਦੀ ਆ, ਘਰ ਜਾਂਦੇ ਨੇ, ਇਹ ਭਗਵੰਤ ਮਾਨ ਨੂੰ ਖੁਦ ਨੂੰ ਆਪ ਸੋਚਣਾ ਚਾਹੀਦਾ, ਨਾ ਕਿ ਕਿਸੇ ਪਾਰਟੀਬਾਜ਼ੀ ਦੇ ਮਗਰ ਜਾਣਾ ਚਾਹੀਦਾ, ਠੀਕ ਹੈ ਨਾ ਜੀ? ਹਾਂ।
ਪ੍ਰਧਾਨ ਜੀ, ਪਾਲਿਸੀ ਜਿਹੜੀ ਹੈਗੀ ਆ ਪੂਰੇ ਪੰਜਾਬ ਤੋਂ ਘਟਾ ਕੇ ਹੁਣ ਤਿੰਨ ਜ਼ਿਲ੍ਹਿਆਂ ਤੱਕ ਲੈ ਆਂਦੀ, ਪਟਿਆਲਾ, ਮੋਹਾਲੀ, ਲੁਧਿਆਣਾ। ਸਭ ਤੋਂ ਵੱਧ ਜ਼ਮੀਨ ਲੁਧਿਆਣੇ ਦੀ ਆ, ਠੀਕ ਹੈ ਨਾ? ਇੰਨੀ ਉਪਜਾਊ ਜ਼ਮੀਨ, ਤੁਸੀਂ ਸਾਰੇ ਉਹ ਪਿੰਡਾਂ ਵਾਲੇ ਖੜੇ ਹੋ, ਚਸ਼ਮਦੀਦ ਹੋ, ਜਿਹੜੇ ਕਹਿ ਰਹੇ ਆ ਸਾਡੇ ਧਾਰਮਿਕ ਸਥਾਨ, ਸਕੂਲ, ਘਰ ਸਾਰਾ ਕੁਝ ਆ ਗਿਆ। ਕੀ ਲੱਗਦਾ ਹੁਣ ਅੱਗੇ ਕੀ ਹੋਣਾ ਚਾਹੀਦਾ? ਕਿਉਂਕਿ ਟੇਬਲ ਟਾਕ ਤੋਂ ਬਿਨਾਂ ਇਹ ਗੱਲ ਇਸ ਤਰੀਕੇ ਨਾਲ ਤਾਂ ਹੱਲ ਨਹੀਂ ਹੋਏਗੀ।
ਦੇਖੋ ਜੀ, ਜੇ ਆਪਾਂ ਕਹੀਏ ਪਾਲਿਸੀ ਘਟਾ ਕੇ ਤਿੰਨ ਜ਼ਿਲ੍ਹਿਆਂ ਤੱਕ ਹੀ ਆ ਗਈ, ਉਹ ਨਹੀਂ ਹੈ। ਉਹ ਤਾਂ ਇਹਨਾਂ ਨੇ ਇੱਕ ਸਿਰਫ ਇਸ ਕਰਕੇ ਕੀਤਾ ਕਿ ਲੋਕ ਵਿਰੋਧ ਕਰਨੋਂ ਬਾਕੀ ਜ਼ਿਲ੍ਹੇ ਘਟ ਜਾਣਗੇ, ਵੀ ਵਿਰੋਧ ਵੱਧਦਾ ਦੇਖ ਕੇ ਨਾ ਵਿਰੋਧ ਵੀ ਵਧੀ ਜਾਂਦਾ, ਤਾਂ ਕਰਕੇ ਕਰਤਾ। ਕਰਨ ਨੇ ਉਹ ਵੀ ਨਾਲ ਹੀ ਆ, ਯਾਨੀ ਕਿ ਅੱਜ ਨਹੀਂ ਉਹ ਥੋੜਾ ਡਿਲੇ ਕਰ ਦੇਣਗੇ ਵੀ ਠਹਿਰ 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 ਕੇ ਕਰ ਲਾਂਗੇ, ਪਰ ਇਹਨਾਂ ਨੇ ਘੱਟ ਨਹੀਂ ਕਰਨਾ। ਇਹ ਜਿਹੜੀ ਟੋਟਲ ਜ਼ਮੀਨ ਹੈ ਇਹਨਾਂ ਕੋਲ 1,60,000 ਏਕੜ ਆ, ਅਜੇ ਤਾਂ ਇਹਨਾਂ ਨੇ ਟੋਟਲ 65,000 ਹੀ ਪਾਈ ਆ ਇਕੱਲੀ, ਅਜੇ ਲੱਖ ਏਕੜ ਜ਼ਮੀਨ ਇਹਨਾਂ ਹੋਰ ਰਹਿੰਦੀ ਆ। ਕਿਉਂਕਿ ਸਰਕਾਰਾਂ ਜਿਹੜੀਆਂ ਦੇਖੋ ਉਹ ਕਹਿ ਰਿਹਾ ਵੀ ਟੇਬਲ ਟਾਕ ਕਰਨ ਨੂੰ ਮੈਂ ਆਉਂਗਾ, ਉਹਨਾਂ ਨੇ ਤਾਂ ਜਿਹੜੇ ਸਵਾਲ ਆ ਲਿਖ ਕੇ ਲੈ ਕੇ ਆਉਣੇ ਆ ਕੁਐਸਚਨ ਵੀ ਆਹ ਪੁੱਛਣੇ ਆ। ਅਸੀਂ ਤਾਂ ਕਹਿੰਦੇ ਸਾਨੂੰ ਜਦੋਂ ਮਰਜ਼ੀ ਚਾਹੇ ਅੱਧੀ ਰਾਤ ਨੂੰ ਸੱਦਾ ਦੇਵੇ, ਟਾਈਮ ਭਗਵੰਤ ਮਾਨ ਦਾ, ਜਗ੍ਹਾ ਉਹਦੀ, ਜਿੱਥੇ ਕਹੂ ਸੱਦੇ, ਅਸੀਂ ਤਾਂ ਤਿਆਰ ਆ ਜੀ ਆਉਣ ਨੂੰ। ਅਸੀਂ ਕੋਈ ਤਿਆਰੀ ਕਰਕੇ ਨਹੀਂ ਜਾਵਾਂਗੇ, ਸਾਨੂੰ ਜਦੋਂ ਮਰਜ਼ੀ ਕਹਿ ਦਿਓ ਵੀ 10 ਮਿੰਟਾਂ 'ਚ ਆ ਜਾਓ, ਉੱਥੇ ਪਹੁੰਚ ਜਾਵਾਂਗੇ।
ਪਰ ਤੁਹਾਡੇ ਨਾਲ ਜਿਸ ਤਰ੍ਹਾਂ ਜਿਹੜਾ ਹੈਗਾ ਸਰਕਾਰ ਜਿਵੇਂ ਪਹਿਲਾਂ ਡਿਟੇਨ ਕਰ ਲੈਂਦੀ ਆ, ਅੱਜ ਦੀ ਜਿਹੜੀ ਖਬਰ ਆ, ਸਾਰੀਆਂ ਜਥੇਬੰਦੀਆਂ ਦੇ ਜਿਹੜੇ ਲੀਡਰ ਨੇ, ਇੱਕ ਮੈਡਮ ਨੇ ਹੁਣੇ-ਹੁਣੇ ਆਪਦਾ ਸਟੇਟਸ ਅਪਡੇਟ ਕੀਤਾ ਹੈਗਾ, ਉਹ ਸਕੂਲ 'ਚ ਡਿਊਟੀ ਤੇ ਆ ਪਰ ਉਹ ਟੀਚਰ ਫਰੰਟ ਦੀ ਆਗੂ ਆ ਸੂਬੇ ਦੀ, ਉਹਨੂੰ ਸਕੂਲ 'ਚ ਹੀ ਡਿਟੇਨ ਕਰ ਲਿਆ ਕਲਾਸ 'ਚ ਬੈਠੀ ਨੂੰ, ਠੀਕ ਹੈ ਨਾ? ਪਿਛਲੇ ਦਿਨੀ ਸੁਨਾਮ ਦੇ ਵਿੱਚ ਰੈਲੀ ਸੀ, ਉੱਥੇ ਸਿੱਪੀ ਸ਼ਰਮਾ ਨੂੰ ਘਰ ਦੇ ਵਿੱਚ ਡਿਟੇਨ ਕਰ ਲਿਆ ਸੀ, ਹੋਰ ਬਹੁਤ ਸਾਰੀਆਂ। ਤਾਂ ਇਸ ਤਰੀਕੇ ਨਾਲ ਤਾਂ ਜਿਹੜਾ ਹੈਗਾ ਜਿਹੜਾ ਬੰਦਾ ਵਿਰੋਧ ਕਰੂ, ਇਹਦੇ ਹੱਕ ਦੇ ਵਿੱਚ ਬੋਲੂ ਜਾਂ ਸਰਕਾਰ ਦੇ ਵਿਰੋਧ 'ਚ ਬੋਲੂ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹੀ ਕੁਝ ਭੁਗਤਣਾ ਪੈਣਾ।
ਦੇਖੋ ਜੀ, ਸਾਡੇ ਵੀ ਹੁਣ ਆਗੂ ਜ਼ਿਲ੍ਹਾ ਮੀਤ ਪ੍ਰਧਾਨ ਆ ਰਜਿੰਦਰ ਸਿੰਘ ਆਪਣੇ ਭਨੌੜਾ ਤੋਂ, ਉਹ ਰਿਓ ਪਾਉਣ ਜਾ ਰਹੀ ਖੱਤੇ 'ਚ, ਉਹਦੇ ਵੀ ਦੋ ਮੁਲਾਜ਼ਮ ਆ, ਤੁਸੀਂ ਦੇਖੋ ਸਰਕਾਰ ਦੀ ਕਿੱਡੀ, ਚਲੋ ਮੁਲਾਜ਼ਮ ਸਾਡੇ ਭਰਾ ਹੀ ਨੇ, ਦੋ ਮੁਲਾਜ਼ਮ ਉਹਦੇ ਨਾਲ ਖੇਤ ਭੇਜਤੇ ਰਿਓ ਪਾਉਣ ਨੂੰ। ਇੰਨਾ ਸਰਕਾਰ ਨੂੰ ਡਰ ਕਿਸ ਚੀਜ਼ ਦਾ ਪਿਆ ਹੋਇਆ? ਕੀ ਉਹ ਕੋਈ ਅੱਤਵਾਦੀ ਸੀ ਵੀ ਦੋ ਮੁਲਾਜ਼ਮ ਖੱਤੇ 'ਚ ਹੀ ਬਿਠਾਤੇ ਰਿਓ ਪਾਉਂਦਾ ਨਾਲ ਉਹਦੇ? ਇਹ ਸਰਕਾਰ ਸਾਡੇ ਜਿਹੜੇ ਹੁਣ ਵੀ ਜਿਹੜੇ ਇੱਥੇ ਲੋਕਲ ਆਗੂ ਆ ਸਾਰੇ ਇਹਨਾਂ ਨੇ ਕਰ ਲਏ, ਕੋਈ ਸਰਕਾਰ ਨੂੰ ਬਾਈ ਪੂਰਾ ਡਰ ਪਿਆ ਇਸ ਗੱਲ ਦਾ ਵੀ ਸਾਨੂੰ ਵੀ ਸਾਨੂੰ ਜਿਹੜੇ ਸਵਾਲ ਜਵਾਬ ਆ, ਇਹਨੂੰ ਪਤਾ ਵੀ ਜਵਾਬ ਸਾਤੋਂ ਦੇ ਨਹੀਂ ਹੋਣੇ, ਸਵਾਲ ਜਵਾਬਾਂ ਤੋਂ ਭੱਜਦੇ ਆ ਸਵਾਲਾਂ ਤੋਂ। ਹੁਣ ਦੇਖੋ, ਬਾਹਰਲੇ ਸਾਰੇ ਬੰਦੇ ਲਿਆਂਦੇ ਆ, ਜਿੰਨੇ ਨਰੇਗਾ ਦੀਆਂ ਟੀਮਾਂ ਵੀਰੇ ਪੂਰੇ ਪੰਜਾਬ 'ਚ, ਉਹ ਵੀ ਸਾਡੇ ਹੀ ਨੇ, ਮਜ਼ਦੂਰ ਭਾਈਚਾਰਾ, ਸਾਡੀਆਂ ਮਾਵਾਂ ਭੈਣਾਂ ਨੇ ਉਹ ਸਾਰੇ। ਉਹਨਾਂ ਦੀ ਮਜਬੂਰੀ ਆ, ਨਹੀਂ ਆਉਂਦੇ ਭਾਈ, ਨੌਕਰੀ ਕਰਨੀ ਉਹਨਾਂ ਨੇ। ਉਹ ਸਾਰੀਆਂ ਨਰੇਗਾ ਦੀਆਂ ਟੀਮਾਂ ਇਹਨਾਂ ਨੇ ਬੱਸਾਂ ਭਰ ਭਰ ਕੇ ਸਾਰੀਆਂ ਇੱਥੇ ਲਿਆਂਦੀਆਂ।
ਬਠਿੰਡਾ, ਮਾਨਸਾ ਵੱਲੋਂ ਵੱਡੇ ਪੱਧਰ ਤੇ ਬੱਸਾਂ ਭਰ ਕੇ ਆਈਆਂ।
ਸਾਰੀਆਂ ਵੀਰੇ, ਮੈਂ ਨਾ ਘੱਟੋ 100 ਬੱਸ ਖੜੀ ਆ ਰੋਡਵੇਜ ਦੀ। ਦੇਖੋ, ਰੋਡਵੇਜ ਦੀ ਬੱਸ ਆਈ ਹੋਈ ਆ ਤੇ ਉਹਦਾ ਜਿਹੜਾ ਖਰਚਾ ਰੋਡਵੇਜ ਦਾ ਉਹ ਵੀ ਸਾਡੇ ਤੇ ਪੈ ਰਿਹਾ। ਜਿਹੜੀ ਇੰਨੇ ਉਹ ਲੈ ਰਹੇ ਆ, ਨਰੇਗਾ ਵਾਲੇ ਸਾਡੇ ਮਜ਼ਦੂਰ ਆਏ ਆ, ਉਹਨਾਂ ਦੀ ਉਹ ਦਿਹਾੜੀ ਦੇਣੀ ਆ, ਉਹ ਵੀ ਸਾਡੇ ਤੇ ਪੈ ਰਿਹਾ। ਇਹ ਸਰਕਾਰ ਹਰੇਕ ਫਰੰਟ ਤੋਂ ਬਾਈ ਜੀ ਫੇਲ ਹੋਈ ਆ। ਦੇਖੋ, ਪਹਿਲਾਂ ਆਪਾਂ ਸੀਗਾ ਵੀ ਜਿਹੜੇ ਆਮ ਘਰਾਂ ਦੇ ਲੋਕ ਆ ਬਣ ਗਏ। ਭਗਵੰਤ ਮਾਨ ਨੇ ਸ਼ਾਇਦ ਤੁਹਾਨੂੰ ਚੇਤੇ ਹੋਵੇ ਕਿ ਨਾ ਅਸੈਂਬਲੀ 'ਚ ਵੀ ਕਿਹਾ ਸੀ ਵੀ ਇਹ ਲੋਕ ਜੀ ਜਲਸੀ ਕਰਦੇ ਆ ਵੀ ਆਮ ਘਰਾਂ ਦੇ ਉੱਪਰ ਕਿਉਂ ਆ ਗਏ। ਬਾਈ ਜੀ, ਅਸੀਂ ਇਹ ਗੱਲ ਦਾ ਵਿਰੋਧ ਨਹੀਂ ਕਰਦੇ ਵੀ ਆਮ ਘਰਾਂ ਦਾ ਉੱਪਰ ਨਹੀਂ ਆਉਣਾ ਚਾਹੀਦਾ, ਪਰ ਅਸੀਂ ਕਹਿੰਦੇ ਹਾਂ ਜਿਹੜਾ ਬੰਦਾ ਇਸ ਪਦ ਉੱਤੇ ਪਹੁੰਚਣਾ ਚਾਹੀਦਾ, ਉਹਦੇ ਕੋਲ ਕੋਈ ਦਿਮਾਗ ਵੀ ਉਹ ਲੈਵਲ ਦਾ ਚਾਹੀਦਾ। ਇਹ ਨਾ ਹੋਵੇ ਮੇਰੇ ਵਰਗੇ ਨੂੰ ਹਲ ਵਾਹੁੰਦੇ ਨੂੰ ਜਾ ਕੇ ਵਿਧਾਨ ਸਭਾ 'ਚ ਬਿਠਾ ਦਈਏ, ਉਹ ਕੀ ਕਰੂਗਾ ਉੱਥੇ? ਇਹ ਸਾਰੇ ਇਹਨਾਂ ਨੂੰ ਕੋਈ ਅਹੁਦੇ ਮਿਲ ਗਏ, ਤਜਰਬਾ ਇਹਨਾਂ ਕੋਲ ਹੈ ਨਹੀਂ ਸੀ ਕੋਈ, ਉਹ ਤਾਂ ਜ਼ੀਰੋ ਸੀ। ਇਹ ਪੰਜਾਬ ਦਾ ਜਿਹੜਾ ਹੈਗਾ ਨਾਸ ਮਾਰੀ ਤੁਰੇ ਆਉਂਦੇ ਆ।
ਅੱਗੇ ਕੀ ਤੁਹਾਡਾ ਪਲਾਨ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ, ਕੀ ਗਤੀਵਿਧੀਆਂ ਨੇ?
ਦੇਖੋ ਜੀ, ਸਾਡਾ 24 ਅਗਸਤ ਦਾ ਇਹ ਮੁੱਲਾਂਪੁਰ ਦੇ ਵਿੱਚ ਸਾਡੀ ਜਿਹੜੀ ਮਹਾ ਪੰਚਾਇਤ ਆ ਉਹ ਰੱਖੀ ਹੋਈ ਆ। ਉਹ 'ਚ ਸਾਡਾ ਲੱਖ ਤੋਂ 1.25 ਲੱਖ ਬੰਦਾ ਜਿਹੜਾ ਹੈਗਾ ਪੂਰੇ ਪੰਜਾਬ ਤੋਂ ਪਹੁੰਚ ਰਹੇ ਆ। ਪਰ ਜੇ ਸਰਕਾਰ ਸੋਚੇ ਵੀ ਅਸੀਂ ਜਿਹੜਾ ਜ਼ਮੀਨਾਂ ਤੇ ਕਬਜ਼ਾ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਪੈਰ ਤੱਕ ਵੀ ਜ਼ਮੀਨਾਂ 'ਚ ਨਹੀਂ ਪਾਉਣ ਦੇਵਾਂਗੇ। ਭਗਵੰਤ ਮਾਨ ਦੀ ਧੌਣ ਤੇ ਗੋਡਾ ਰੱਖ ਕੇ ਜਿਹੜੇ ਬਿੱਲ ਆ ਇਹ ਵਾਪਸ ਕਰਾਵਾਂਗੇ, ਜਿੱਥੇ ਮਰਜ਼ੀ ਭੱਜ ਲਵੇ। ਇਹ ਬਿੱਲ ਨਹੀਂ ਪਾਸ ਨਹੀਂ ਹੋਣ ਦਿੰਦੇ, ਵਾਪਸ ਕਰਾਵਾਂਗੇ ਹਰੇਕ ਹਾਲਤ 'ਚ। ਕੋਈ ਸਾਨੂੰ ਲੋਕ ਸਾਡੇ ਨਾਲ ਨੇ। ਤੁਸੀਂ ਦੇਖੋ, ਜਦੋਂ ਸਾਡੀਆਂ ਮਾਵਾਂ ਭੈਣਾਂ ਸਾਡੇ ਨਾਲ ਖੜੀਆਂ, ਮੇਨ ਗੱਲ ਆ ਕਿ ਸਾਡੀਆਂ ਭੈਣਾਂ ਸਾਡੀ ਅੱਧਿਓਂ ਵੱਧ ਤਾਕਤ ਇਹ ਹੁੰਦੀਆਂ ਨੇ, ਕਿਉਂਕਿ ਮੋਰਚੇ 'ਤੇ ਸਾਨੂੰ ਰੋਟੀ ਪਾਣੀ ਲੰਗਰ ਦਾ ਤਿਆਰ ਕਰਨਾ ਇਹਨਾਂ ਨੇ ਕਰਨਾ। ਜਦੋਂ ਸਾਡੇ ਨਾਲ ਇਹ ਖੜੀਆਂ ਨੇ, ਧੁੱਪੇ ਦੇ ਕਿੰਨੀ ਗਰਮੀ ਆ, ਸਿਖਰ ਦੁਪਹਿਰਾ, ਇਹ ਸਾਡੀ ਭੋਰਾ ਭੋਰਾ ਬੱਚੀਆਂ ਨਾਲ ਖੜੀਆਂ ਤੇ ਸਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਅਸੀਂ ਇਹਦੇ ਧੌਣ ਤੇ ਗੋਡਾ ਰੱਖ ਕੇ ਜਿਹੜੇ ਹੈਗੇ ਬਿੱਲ ਆ ਵਾਪਸ ਕਰਾਵਾਂਗੇ ਤਾਂ ਹਰੇਕ ਹਾਲਤ 'ਚ।
ਜੀ, ਤਾਂ ਵੱਡੇ ਪੱਧਰ ਤੇ ਵਿਰੋਧ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ। 24 ਅਗਸਤ ਨੂੰ ਜਿਹੜੀ ਹੈਗੀ ਆ ਮਹਾਪੰਚਾਇਤ ਹੋਣੀ ਆ ਪੂਰੇ ਪੰਜਾਬ ਪੱਧਰ ਦੀ ਤੇ ਨਾਲ ਜਿਹੜਾ ਹੈਗਾ ਹੋਰ ਵੀ ਆਗਾਮੀ ਪ੍ਰੋਗਰਾਮ ਉਲੀਕੇ ਜਾਣਗੇ। ਕੈਮਰਾਮੈਨ ਕੁਲਜੀਤ ਨਾਲ ਮੁੱਲਾਂਪੁਰ ਤੋਂ ਮੈਂ ਹਰਜਿੰਦਰ ਸਿੱਧੂ।